ਦੇਖੋ, ਆਏ ਸਾਲ ਦੀ ਤਰ੍ਹਾਂ ਮਾਡਰਨ ਵੈਲੀ ਦੇ ਹੈਪੀ ਬਾਈ, ਤੇਜੀ ਬਾਈ, ਇਹ ਆਪਣੇ ਸਾਥੀਆਂ ਨਾਲ ਉਪਰਾਲਾ ਕਰਕੇ ਬਲੱਡ ਡੋਨੇਸ਼ਨ ਕੈਂਪ ਲਾਉਂਦੇ ਆ। ਸਾਡੇ ਸਿਆਣੇ ਕਹਿੰਦੇ ਕਿ ਖੂਨਦਾਨ ਮਹਾਂਦਾਨ, ਸਭ ਤੋਂ ਵੱਡਾ ਦਾਨ ਖੂਨਦਾਨ ਹੈ, ਕਿਸੇ ਦੀ ਜ਼ਿੰਦਗੀ ਬਚਾਉਣੀ ਹੈ। ਔਰ ਇਹ ਸਾਡੇ ਅ, ਬਾਬਾ ਜੋਰਾਵਰ ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਨੂੰ ਸਮਰਪਿਤ ਸ਼ਹਾਦਤ ਵਾਲੇ ਦਿਨਾਂ 'ਚ ਇਹ ਕੈਂਪ ਲੱਗਦਾ ਹੈ। ਮੈਂ ਸਮਝਦਾ ਇਹਦੇ ਨਾਲ ਜਿੱਥੇ ਸਾਨੂੰ ਪ੍ਰੇਰਣਾ ਤਾਂ ਮਿਲਦੀ ਹੈ ਕਿ ਅਸੀਂ ਕਿਸੇ ਦੀ ਜਾਨ ਬਚਾਈਏ, ਨਾਲ ਦੀ ਨਾਲ ਜਿਹੜੇ ਲੋਕਾਂ ਨੂੰ ਲੋੜ ਆ ਬਲੱਡ ਦੀ, ਅ, ਉਹ ਵੀ ਪੂਰੀ ਹੁੰਦੀ ਆ। ਮੈਂ ਇਹਨਾਂ ਦਾ ਧੰਨਵਾਦ ਕਰਦਾ ਸਾਰਿਆਂ ਦਾ। ਬਹੁਤ ਵੱਡੀ ਤਾਦਾਦ ਤੁਸੀਂ ਦੇਖਿਆ ਅ, ਸੰਗਤ ਆਈ ਹੈ ਜਿਹੜੀ ਬਲੱਡ ਡੋਨੇਸ਼ਨ ਦੇ ਰਹੇ ਨੌਜਵਾਨ ਸਾਡੇ, ਤੇ ਨਾਲ ਦੀ ਨਾਲ ਉਹਨਾਂ ਦਾ ਇਹ ਜਿਹੜਾ ਪ੍ਰਬੰਧ ਬਹੁਤ ਵਧੀਆ ਕਰਦੇ ਨੇ।
ਚਾਰ ਸੌ ਯੂਨਿਟ ਹੋ ਚੁੱਕੇ ਜੀ।
ਚਾਰ ਸੌ ਯੂਨਿਟ ਤਕਰੀਬਨ ਹੁਣ ਤੱਕ ਹੋ ਗਏ। ਬਹੁਤ ਵੱਡਾ ਇਹ ਕੈਂਪ ਹੁੰਦਾ ਹੈ। ਆਏ ਸਾਲ, ਪਿਛਲੇ ਸਾਲ ਵੀ ਆਏ ਸਾਲ ਮੈਂ ਆਉਣਾ ਤੇ ਬੜੀ ਖੁਸ਼ੀ ਦੀ ਗੱਲ ਹੈ।
ਇਸ ਵਾਰੀ ਮੈਡੀਕਲ ਚੈੱਕਅਪ ਕੈਂਪ
ਦੇਖੋ, ਚੰਗੇ ਕੰਮ ਕਰਨੇ ਸਮਾਜ ਦੇ ਵਿੱਚ ਉਦਾਹਰਨਾਂ ਬਣਦੀਆਂ ਨੇ। ਸੋ ਇਹ ਜਿਹੜੇ ਸਾਡੇ ਭਰਾ ਨੇ, ਬਹੁਤ ਚੰਗਾ ਕੰਮ ਕਰਦੇ ਨੇ। ਇਹ ਇਹ ਇੱਕ ਕਿਸੇ ਦੀ ਜਾਨ ਬਚਦੀ ਹੈ ਬਲੱਡ ਨਾਲ। ਸੋ ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿ ਬਹੁਤ ਵਧੀਆ, ਸਾਨੂੰ ਹੋਰਾਂ ਨੂੰ ਵੀ ਸਿੱਖਿਆ ਲੈਣੀ ਚਾਹੀਦੀ ਹੈ ਕਿ ਜਿਹੜੇ ਇਸ ਤਰ੍ਹਾਂ ਦੇ ਕੰਮ ਕਰੀਏ ਜਿਹੜੇ ਸਮਾਜ ਲਈ ਬਹੁਤ ਫਾਇਦੇਮੰਦ ਹੋਣ।
ਵੈਲੀ ਵੱਲੋਂ ਤੇਰ੍ਹਵਾਂ ਖੂਨਦਾਨ ਕੈਂਪ ਲਾਇਆ ਗਿਆ। ਇਹਦੇ ਵਿੱਚ ਸਾਡੇ ਵੱਲੋਂ ਅ, ਜਿਹੜੇ ਡੋਨਰ ਵੀਰਾਂ ਦਾ ਧੰਨਵਾਦ ਵੀ ਕੀਤਾ ਜਾਂਦਾ ਹੈ ਤੇ ਜਿਹੜੀ ਟੀਮ ਆਉਂਦੀ ਹੈ ਸਾਡੇ ਵੱਲੋਂ, ਇਹ ਬੱਤੀ ਦੀ ਟੀਮ ਤੇ ਮੇਨ ਪੀਜੀਆਈ ਟੀਮ ਹੈ। ਤੇ ਇਸ ਵਾਰ ਪਹਿਲੀ ਵਾਰੀ ਅਸੀਂ ਮੈਡੀਕਲ ਕੈਂਪ ਵੀ ਲਾਇਆ ਤੇ ਫਿਜ਼ੀਓਥੈਰੇਪੀ ਕੈਂਪ ਜੇ ਹੱਡੀਆਂ ਦੀ ਜਾਂਚ, ਇਹ ਸਾਰੇ ਨਵੇਂ ਕੈਂਪ ਲਾਇਆ, ਇਸ ਵਾਰੀ ਪਹਿਲੀ ਵਾਰੀ ਲਾਇਆ ਅਸੀਂ। ਤੇ ਅਸੀਂ ਉਰੇ ਜਿੰਨੇ ਵੀ ਸਾਡੇ ਵੀਰ ਜਿਹੜੇ ਹਮੇਸ਼ਾ ਸਾਡੀ ਪਹਿਲੀ ਆਵਾਜ਼ ਦੇ ਉੱਤੇ ਇਕੱਠੇ ਹੋ ਕੇ ਆਪਣੀ ਸ਼ਰਧਾ ਦੇ ਨਾਲ ਡੋਨਰ ਖੂਨਦਾਨ ਕਰਨ ਆਉਂਦੇ ਨੇ, ਅਸੀਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ।
ਵਧੀਆ ਅ, ਵੈਲੀ ਹੈ। ਅ, ਇੱਥੇ ਜਿਹੜਾ ਇਹ ਅ, ਖੂਨਦਾਨ ਕੈਂਪ ਲਾਇਆ ਗਿਆ, ਚੈੱਕਅਪ ਕੈਂਪ ਲਾਇਆ ਗਿਆ, ਬੜਾ ਵੱਡਾ ਲੈਵਲ ਦੇ ਉੱਤੇ ਤੇਰ੍ਹਵਾਂ ਇਹਨਾਂ ਨੇ ਉਪਰਾਲਾ ਕੀਤਾ ਹੈ। ਤੇ ਜਿੱਥੇ ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿ ਉਹ ਸਮਾਜ ਵਾਸਤੇ ਐਡਾ ਵੱਡਾ ਉਪਰਾਲਾ ਕਰਦੇ ਨੇ। ਪੀਜੀਆਈ ਤੋਂ, ਸੈਕਟਰ ਬੱਤੀ ਤੋਂ ਟੀਮਾਂ ਆਈਆਂ ਨੇ ਬਲੱਡ ਡੋਨੇਸ਼ਨ ਕੈਂਪ ਦੇ ਵਿੱਚ। ਸਾਰੇ ਸਟਾਫ ਦੀਆਂ ਬਹੁਤ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਦੇ ਇਸ ਕੈਂਪ ਦੇ ਵਿੱਚ ਆਪਣਾ ਆਪਣਾ ਯੋਗਦਾਨ ਪਾਇਆ ਹੈ। ਅ, ਜਿਹੜੇ ਅ, ਨੌਜਵਾਨ ਖਾਸ ਕਰਕੇ ਅ, ਅੱਜ ਦੇ ਇਸ ਬਲੱਡ ਡੋਨੇਸ਼ਨ ਕੈਂਪ ਦੇ ਵਿੱਚ ਬਲੱਡ ਡੋਨੇਟ ਕਰਨ ਆਏ ਨੇ, ਮੈਂ ਉਹਨਾਂ ਦਾ ਬਹੁਤ ਹੀ ਧੰਨਵਾਦੀ ਹਾਂ। ਅ,
ਤੇ ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਹਾਦਤ ਦੀ ਯਾਦ ਵਿੱਚ ਇਹ ਮਾਡਰਨ ਵੈਲੀ ਪਰਿਵਾਰ ਵੱਲੋਂ ਹਰ ਸਾਲ ਦੀ ਤਰ੍ਹਾਂ ਤੇਰ੍ਹਵਾਂ ਖੂਨਦਾਨ ਕੈਂਪ ਇਸ ਵਾਰ ਲਗਾਇਆ ਗਿਆ ਹੈ, ਜਿਸ ਵਿੱਚ ਪੀਜੀਆਈ ਚੰਡੀਗੜ੍ਹ, ਬੱਤੀ ਸੈਕਟਰ ਗਵਰਨਮੈਂਟ ਮੈਡੀਕਲ ਕਾਲਜ ਤੋਂ ਡਾਕਟਰ ਸਾਹਿਬਾਨਾਂ ਦੀ ਟੀਮ ਬਲੱਡ ਇਕੱਤਰ ਕਰਨ ਵਾਸਤੇ ਆਈ ਹੈ। ਇਸ ਤੋਂ ਇਲਾਵਾ ਅਮਰ ਹਸਪੀਟਲ ਤੋਂ ਫ੍ਰੀ ਮੈਡੀਕਲ ਕੈਂਪ ਕੈਂਪ ਲੱਗਿਆ ਹੈ। ਤੇ ਮੈਂ ਇੱਥੇ ਬਹੁਤ ਸਾਰੀਆਂ ਉੱਘੀਆਂ ਸ਼ਖਸੀਅਤਾਂ, ਜਿਵੇਂ ਕਿ ਹਲਕਾ ਸਰਹੰਦ ਤੋਂ ਲਖਵੀਰ ਸਿੰਘ ਰਾਏ ਐਮਐਲਏ ਜੀ, ਸਰਬਜੀਤ ਸਿੰਘ ਝਿੰਜਰ, ਗੁਰਪ੍ਰੀਤ ਸਿੰਘ ਰਾਜੂ ਖੰਨਾ, ਅ, ਹੋਰ ਬਹੁਤ ਸਾਰੇ ਪ੍ਰੈਸ ਵਾਲੇ ਮੇਰੇ ਵੀਰ ਤੇ ਚਾਰ ਸੌ ਦੇ ਕਰੀਬ ਡੋਨਰ ਵੀਰ ਇੱਥੇ ਪਹੁੰਚੇ ਆ। ਮੈਂ ਮਾਡਰਨ ਵੈਲੀ ਪਰਿਵਾਰ ਵੱਲੋਂ ਇਹ ਸਾਰੇ ਵੀਰਾਂ ਦਾ ਇੱਥੇ ਪਹੁੰਚਣ ਤੇ ਪ੍ਰੈਸ ਵਾਲੇ ਵੀਰਾਂ ਦਾ ਬਹੁਤ ਬਹੁਤ ਸਵਾਗਤ ਕਰਦਾ ਤੇ ਧੰਨਵਾਦ ਕਰਦਾ। ਇਸ ਵਾਰ ਸਭ ਤੋਂ ਵੱਡੀ ਗੱਲ ਇਹ ਹੋਈ ਹੈ ਵੀ ਫੀਮੇਲ ਡੋਨਰਸ ਬਹੁਤ ਜ਼ਿਆਦਾ ਆਏ ਆ, ਆਪਣੇ ਆਪ ਆਏ ਆ। ਸੋ ਮੈਂ ਤੁਹਾਡੇ ਮੀਡੀਆ ਰਾਹੀਂ ਸਾਰੇ ਵੀਰਾਂ ਦਾ ਧੰਨਵਾਦ ਕਰਦਾ ਤੇ ਬੇਨਤੀ ਕਰਦਾ ਕਿ ਇਦਾਂ ਦੇ ਫ੍ਰੀ ਮੈਡੀਕਲ ਕੈਂਪ ਕੈਂਪ ਅਤੇ ਬਲੱਡ ਡੋਨੇਸ਼ਨ ਕੈਂਪ ਲੱਗਣੇ ਚਾਹੀਦੇ ਤਾਂ ਕਿ ਲੋੜਵੰਦਾਂ ਦੀ ਆਪਾਂ ਵੱਧ ਤੋਂ ਵੱਧ ਮਦਦ ਕਰ ਸਕੀਏ। ਧੰਨਵਾਦ।
ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਹਾਦਤ ਹੋਈ ਹੈ ਧਰਤੀ ਉੱਪਰ। ਇੱਥੇ ਦੁਨੀਆ ਦੇ ਵਿੱਚੋਂ ਹਰ ਕੋਨੇ ਦੇ ਵਿੱਚੋਂ ਲੋਕ ਇਹਨਾਂ ਦਿਨਾਂ ਦੇ ਵਿੱਚ ਨਤਮਸਤਕ ਹੋਣ ਵਾਸਤੇ, ਸ਼ਰਧਾ ਸਤਿਕਾਰ ਭੇਟ ਕਰਨ ਵਾਸਤੇ ਆਉਂਦੇ ਨੇ। ਹਰ ਇੱਕ ਸੰਸਥਾ ਵੱਲੋਂ, ਹਰ ਇੱਕ ਇਨਸਾਨ ਵੱਲੋਂ ਆਪਣੇ ਆਪਣੇ ਢੰਗ ਨਾਲ ਸਿਜਦਾ ਕੀਤਾ ਜਾਂਦਾ। ਸੋ ਮੈਂ ਸਮਝਦਾ ਕਿ ਮਾਡਰਨ ਵੈਲੀ ਸਾਡੇ ਬਹੁਤ ਹੀ ਸਾਡੇ ਪਰਮ ਮਿੱਤਰ, ਸਾਡਾ ਪਰਿਵਾਰ ਆ, ਬਾਈ ਹੈਪੀ ਜੀ, ਤੇਜੀ ਜੀ, ਉਹਨਾਂ ਵੱਲੋਂ ਬਹੁਤ ਤੇਰ੍ਹਵਾਂ ਖੂਨਦਾਨ ਕੈਂਪ ਲਾਇਆ ਜਾ ਰਿਹਾ ਸਮਰਪਿਤ ਇਹ, ਕਿਉਂਕਿ ਅੱਜ ਆਪਾਂ ਲੰਗਰ ਦੀ ਸੇਵਾ ਹੋ ਰਹੀ ਆ, ਯੂਥ ਅਕਾਲੀ ਦਲ ਨੇ ਦਸਤਾਰਾਂ ਦੀ ਸੇਵਾ ਕਰਨੀ ਹੈ, ਲੰਗਰ ਲਾਉਣੇ ਆ, medical camp check camp checkup camp ਚੱਲ ਰਹੇ ਨੇ, ਖੂਨਦਾਨ ਕੈਂਪ ਚੱਲ ਰਹੇ ਨੇ। ਸੋ ਉਸੇ ਤਹਿਤ ਉਹਨਾਂ ਨੂੰ ਸਮਰਪਿਤ, ਸਾਹਿਬਜ਼ਾਦਿਆਂ ਨੂੰ, ਮਾਤਾ ਜੀ ਨੂੰ ਸਮਰਪਿਤ ਇੱਥੇ ਤੇਰ੍ਹਵਾਂ ਖੂਨਦਾਨ ਕੈਂਪ ਲੱਗ ਰਿਹਾ ਤੇ ਬਹੁਤ ਵਧੀਆ ਉਪਰਾਲਾ, ਕਿਉਂਕਿ ਅੱਜ ਦੁਨੀਆ ਦੇ ਵਿੱਚ ਮੈਂ ਸਮਝਦਾ ਕਿ ਖੂਨਦਾਨ ਨੂੰ ਮਹਾਂਦਾਨ ਕਿਹਾ ਗਿਆ, ਕਿਉਂਕਿ ਇਹ ਬਾਜ਼ਾਰੋਂ ਮੁੱਲ ਨਹੀਂ ਮਿਲਦਾ, ਇਹ ਇੱਕ ਇਨਸਾਨ ਨੇ ਦੂਜੇ ਇਨਸਾਨ ਨੂੰ ਦੇਣਾ, ਦਾਨ ਕਰਨਾ। ਸੋ ਇਹ ਤੋਂ ਵੱਡਾ ਕੋਈ ਦ- ਦਾ- ਦਾਨ ਨਹੀਂ ਹੋ ਸਕਦਾ। ਸੋ ਇਸ ਕਰਕੇ ਆਪਾਂ ਸਾਰਿਆਂ ਨੂੰ ਖੂਨਦਾਨ ਕਰਨਾ ਚਾਹੀਦਾ ਹੈ, ਕੈਂਪ ਲਾਉਣੇ ਚਾਹੀਦੇ ਨੇ, ਤੇ ਤਾਂ ਕਿ ਜਿਹੜੇ ਐਕਸੀਡੈਂਟ ਕੇਸ ਨੇ, ਬੱਚੇ ਨੂੰ ਥੈਲੇਸੀਮੀਆ ਦੀ ਪ੍ਰੋਬਲਮ ਆ ਤੇ ਬੜੀਆਂ ਬਿਮਾਰੀਆਂ ਜੋ ਆਮ ਬੰਦੇ ਨੂੰ ਬੜੀ ਲੋੜ ਪੈਂਦੀ ਆ। ਸੋ ਇਹ ਇਹ ਕੈਂਪ ਇੱਕ ਨ- ਨਿਵੇਕਲੀ ਪਹਿਲ ਆ ਮਾਡਰਨ ਵੈਲੀ ਵੱਲੋਂ ਕਿ ਤੇਰ੍ਹਵਾਂ ਕੈਂਪ ਲਾਇਆ ਗਿਆ।
ਹਾਂਜੀ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਮੋਹਿਤ ਸਿੰਘ ਹੈ ਜੀ।
ਕਿੰਨਵੇਂ ਵਾਰੀ ਖੂਨ ਦੇਣ ਲੱਗੇ ਹੋ ਤੁਸੀਂ?
ਪਹਿਲੀ ਵਾਰ ਖੂਨ ਦੇ ਰਿਹਾ।
ਕੋਈ ਕਿਸ ਤਰ੍ਹਾਂ ਦੀ ਕੋਈ ਦਿੱਕਤ? ਕਿਸ ਤਰ੍ਹਾਂ ਲੱਗ ਰਿਹਾ ਹੈ?
ਨਹੀਂ। ਬਹੁਤ ਠੀਕ ਹੈ ਜੀ।
ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਜੀ, ਉਰੇ ਕੈਂਪ ਚੱਲ ਰਿਹਾ ਜੋ ਵੀ ਆਪਣੇ ਗਰੀਬ ਗਰੀਬ ਲੋਕਾਂ ਦੀ ਮਦਦ ਕਰਨ ਲਈ ਬਹੁਤ ਵਧੀਆ ਜੀ, ਚੱਲਣਾ ਚਾਹੀਦਾ ਜੀ।
ਕਿੰਨੇ ਵਾਰੀ ਖੂਨ ਦੇਣ ਲੱਗੇ ਤੁਸੀਂ?
ਸਰ, ਚੌਥੀ ਵਾਰ ਦੇਣ ਲੱਗੇ।
ਕੋਈ ਕਿਸੇ ਤਰ੍ਹਾਂ ਦੀ ਕੋਈ ਦਿੱਕਤ?
ਨਹੀਂ ਸਰ, ਕੋਈ ਦਿੱਕਤ ਨਹੀਂ ਆਉਂਦੀ ਕਿਸੇ ਤਰ੍ਹਾਂ ਦੀ। ਹਰ ਸਾਲ ਇੱਥੇ ਆ ਕੇ ਖੂਨਦਾਨ ਕਰਦਾ।
ਕੀ ਮੈਸੇਜ ਦੇਣਾ ਚਾਹੋਗੇ ਸਾਡੇ ਚੈਨਲ ਰਾਹੀਂ?
ਮੈਂ ਤਾਂ ਸਭ ਨੂੰ ਇਹ ਕਹਿਣਾ, ਵੱਧ ਤੋਂ ਵੱਧ ਖੂਨਦਾਨ ਕਰੋ, ਕਿਉਂਕਿ ਕਿ ਆਪਣਾ ਖੂਨਦਾਨ ਕਰਨ ਨਾਲ ਕਿਸੇ ਦੀ ਜ਼ਿੰਦਗੀ ਬਚ ਸਕਦੀ ਹੈ, ਤਾਂ ਕਿਸੇ ਦੇ ਪਰਿਵਾਰ ਦਾ ਭਲਾ ਹੋ ਸਕਦਾ ਹੈ।
ਮੈਂ ਇੱਥੇ ਇੰਡੀਅਨ ਬੈਂਕ 'ਚ ਪੋਸਟਡ ਹਾਂ ਅਤੇ ਇੱਥੇ ਬਹੁਤ ਹੀ ਚੰਗਾ ਉਪਰਾਲਾ ਇਹਨਾਂ ਨੇ ਕੀਤਾ ਹੈ, ਜਿਹੜਾ ਖੂਨਦਾਨ ਕੈਂਪ ਹਰ ਸਾਲ ਲੱਗਦਾ ਹੈ, ਤੇਰ੍ਹਵਾਂ ਖੂਨਦਾਨ ਕੈਂਪ ਹੈ ਅਤੇ ਮੈਂ ਵੀ ਇੱਥੇ ਹੁਣ ਖੂਨਦਾਨ ਕਰਨ ਆਈ ਹਾਂ। ਅਤੇ ਸਾਰਿਆਂ ਨੂੰ ਅਪੀਲ ਹੈਗੀ ਕਿ ਚਾਹੇ ਔਰਤ ਹੈ, ਚਾਹੇ ਮਰਦ ਹੈ, ਸਾਰਿਆਂ ਨੂੰ ਖੂਨਦਾਨ ਕਰਨਾ ਚਾਹੀਦਾ, ਕਿਉਂਕਿ ਹੋ ਸਕਦਾ ਹੈ ਤੁਹਾਡੀ ਖੂਨ ਦੀ ਇੱਕ ਬੂੰਦ ਵੀ ਕਿਸੇ ਦੀ ਜਾਨ ਬਚਾ ਸਕਦੀ ਹੈ। ਅਤੇ ਜਿਵੇਂ ਸੜਕਾਂ 'ਤੇ ਹਾਦਸੇ ਹੁੰਦੇ ਹੈ ਜਾਂ ਕਿਸੇ ਲੋੜਵੰਦ ਨੂੰ ਤੁਹਾਡੇ ਖੂਨ ਦੀ ਲੋੜ ਹੋਏ, ਤਾਂ ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਸਾਰੇ ਖੂਨਦਾਨ ਜ਼ਰੂਰ ਕਰੋ ਅਤੇ ਇੱਥੇ ਨਹੀਂ, ਹਰ ਤਿੰਨ ਮਹੀਨੇ ਬਾਅਦ ਕਰ ਹਰ ਇੱਕ ਨੂੰ ਕਰਨਾ ਚਾਹੀਦਾ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੋਤਪ੍ਰੀਤ ਸਿੰਘ ਹੈ ਜੀ, ਜੋਤਪ੍ਰੀਤ ਸਿੰਘ।
ਕਿ ਕਿੱਥੋਂ ਆਏ ਹੋ?
ਗਲੋਬਲ ਇਨਕਲੇਵ ਮੋਰਿੰਡਾ ਜੀ।
ਇੱਥੇ ਖੂਨ ਦੇਣ ਲਈ ਹੀ ਆਏ ਹੋ?
ਹਾਂਜੀ।
ਹਾਂਜੀ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਵੈਸੇ ਰੈਗੂਲਰ ਆਉਂਦੇ ਹਾਂ ਜੀ, ਹਰੇਕ ਸਾਲ ਆਉਂਦੇ ਹਾਂ ਅਤੇ ਬਲੱਡ ਡੋਨੇਸ਼ਨ ਕੈਂਪ 'ਚ ਹਰੇਕ ਵਾਰ ਆਉਂਦੇ ਹਾਂ ਅਤੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਸਾਰਿਆਂ ਨੂੰ ਡੋਨੇਸ਼ਨ ਕਰਨੀ ਚਾਹੀਦੀ ਹੈ ਬਲੱਡ ਦੀ। ਬਹੁਤ ਵਧੀਆ, ਕਿਸੇ ਨੀਡਫੁਲ ਲੋਕਾਂ ਦੀ ਹੈਲਪ ਹੋ ਸਕਦੀ ਹੈ ਅਤੇ ਹਰੇਕ ਨੂੰ ਜੇ ਪੋਸੀਬਲ ਹੋਵੇ ਤਾਂ ਬਲੱਡ ਡੋਨੇਟ ਕਰਨਾ ਚਾਹੀਦਾ।
ਤੁਸੀਂ ਕਿੰਨਵੀਂ ਵਾਰੀ ਦੇ ਰਹੇ ਹੋ?
ਮੈਂ ਚੌਥੀ ਵਾਰ ਦੇ ਰਿਹਾ ਜੀ।
ਕੋਈ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ?
ਕੋਈ ਪ੍ਰੋਬਲਮ ਨਹੀਂ ਜੀ।
ਕੋਈ ਕਮਜ਼ੋਰੀ ਵਗੈਰਾ ਕੋਈ?
ਨਹੀਂ, ਕੋਈ ਪ੍ਰੋਬਲਮ ਨਹੀਂ। ਵੈਸੇ ਵੀ ਲੋਕਾਂ ਨੂੰ ਥੋੜ੍ਹੀ ਜਿਹੀ ਇਹ ਮਾਇੰਡ ਦੇ ਵਿੱਚ ਮਿਸਕਨਸੈਪਸ਼ਨ ਹੈ ਕਿ ਬਲੱਡ ਡੋਨੇਟ ਕਰਨ ਨਾਲ ਕਮਜ਼ੋਰੀ ਆ ਜਾਂਦੀ ਹੈ ਜਾਂ ਬਲੱਡ ਘੱਟ ਜਾਂਦਾ। ਇੱਦਾਂ ਦਾ ਕੁਛ ਨਹੀਂ ਹੈਗਾ। ਤੁਸੀਂ ਪ੍ਰੋਪਰ ਇੱਥੇ ਸਾਰੇ ਆਪਣੇ ਟੇਬਲਸ ਹੈਗੀਆਂ, ਲੰਚ ਲੱਗਿਆ ਹੋਇਆ, ਪ੍ਰੋਪਰ ਖਾ ਪੀ ਕੇ, ਡਾਕਟਰਸ ਹੈਗੇ ਤੁਹਾਨੂੰ ਗਾਈਡ ਕਰਨ ਵਾਲੇ, ਤਾਂ ਕੋਈ ਪ੍ਰੋਬਲਮ ਨਹੀਂ ਹੈਗੀ।